ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਾਹਿਬ ਜੁੜੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਭੰਗੂ ਸਾਹਿਬ।
ਜੀ ਦੋਸਤੋ, ਬੜੀਆਂ ਦੋ ਅਹਿਮ ਖਬਰਾਂ ਨੇ ਜਿਨ੍ਹਾਂ ਦੀ ਸਾਂਝ ਤੁਹਾਡੇ ਨਾਲ ਪਵਾਵਾਂਗੇ। ਇੱਕ ਖਬਰ ਤਾਂ ਹੈਗੀ ਹੈ ਕਿ ਟਰਾਂਸਪੋਰਟ ਤੇ ਪੰਚਾਇਤ ਮੰਤਰੀ Punjab ਦੇ ਲਾਲਜੀਤ ਸਿੰਘ ਭੁੱਲਰ, ਉਹਨਾਂ ਦੀ ਇੱਕ ਵੀਡੀਓ ਆਉਂਦੀ ਹੈ। ਉਸ ਵੀਡੀਓ ਦੇ ਵਿੱਚ ਉਹ ਕੁਝ ਅਪਸ਼ਬਦ ਬੋਲਦੇ ਹੋਏ ਦਿਖਾਈ ਦੇ ਰਹੇ ਨੇ। ਬੀਤੇ ਦਿਨੀ ਸੋਸ਼ਲ ਮੀਡੀਆ ਦੇ ਉੱਪਰ ਖੂਬ ਆਹ ਵੀਡੀਓ ਵਾਇਰਲ ਹੋਈ। ਦੂਜੇ ਪਾਸੇ ਜਿਹੜੇ ਲਾਲਜੀਤ ਸਿੰਘ ਭੁੱਲਰ ਹੈਗੇ ਨੇ, ਉਹਨਾਂ ਦੇ ਉਹ ਸਾਬਕਾ ਇੱਕ ਅਧਿਕਾਰੀ ਨੇ, ਅਫਸਰ ਨੇ, ਇੱਕ ਸਾਬਕਾ ਨੇ ਹੁਣ ਉਹ ਰਛਪਾਲ ਸਿੰਘ ਬੋਪਾਰਾਏ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਰਿਸ਼ਵਤ ਦੇ ਮਾਮਲੇ ਦੇ ਵਿੱਚ ਲਾਲਜੀਤ ਸਿੰਘ ਭੁੱਲਰ ਦੇ ਉੱਪਰ ਗੰਭੀਰ ਇਲਜ਼ਾਮ ਲਾਏ ਗਏ ਨੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਪਾ ਕੇ। ਇਹ ਕੀ ਗੱਲ ਹੈ ਸਾਰੀ, ਇਹ ਸਮਝਾਂਗੇ। ਤੇ ਨਾਲੋਂ ਨਾਲ Shiromani Akali Dal ਵੱਲੋਂ ਇੱਕ ਵੱਡਾ ਧਮਾਕਾ ਕੀਤਾ ਗਿਆ Punjab ਦੀ ਸਿਆਸਤ ਦੇ ਵਿੱਚ, ਉਹ ਕੀ ਹੈ ਉਹਦੇ ਤੇ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਇੱਕ ਗੱਲ ਕਿ ਲਾਲਜੀਤ ਸਿੰਘ ਭੁੱਲਰ ਸਰਕਾਰ ਦੇ ਵੱਡੇ ਮੰਤਰੀਆਂ ਦੇ ਵਿੱਚੋਂ ਆਉਂਦੇ ਨੇ, ਦਿੱਲੀ ਦੇ ਵੀ ਨੇੜੇ ਸਮਝੇ ਜਾਂਦੇ ਨੇ, ਇਸ ਕਰਕੇ ਵੱਡੇ ਪੋਰਟਫੋਲੀਓ ਉਹਨਾਂ ਦੇ ਕੋਲ ਨੇ।
ਜੀ ਜੀ।
ਇੱਕ ਵੀਡੀਓ ਦੇ ਵਿੱਚ ਅਪਸ਼ਬਦ ਬੋਲਦੇ ਹੋਏ ਦਿਖਾਈ ਦੇ ਰਹੇ ਨੇ ਉਹ। ਤੇ ਨਾਲੋਂ ਨਾਲ ਇੱਕ ਹੋਰ ਵੀ ਖਬਰ ਹੈਗੀ ਹੈ ਜਿਹੜੀ ਉਹ ਹੈਗੀ ਕਿ ਰਛਪਾਲ ਸਿੰਘ ਬੋਪਾਰਾਏ ਇੱਕ ਸਾਬਕਾ ਅਧਿਕਾਰੀ ਨੇ ਜਿਨ੍ਹਾਂ ਨੇ ਰਿਸ਼ਵਤ ਦੇ ਵੱਡੇ ਇਲਜ਼ਾਮ ਲਾਏ ਨੇ ਲਾਲਜੀਤ ਸਿੰਘ ਭੁੱਲਰ ਤੇ। ਜੀ, ਕੀ ਗੱਲਬਾਤ ਹੈ ਸਾਰੀ?
ਦੇਖੋ, ਪਹਿਲੀ ਗੱਲ ਤਾਂ ਜਿਹੜੇ ਰਿਸ਼ਵਤ ਵਾਲੀ ਗੱਲ ਹੈ, ਉਹਦੇ ਵਿੱਚ ਇਹ ਹੁੰਦਾ ਕਿਉਂਕਿ ਹੁਣ ਚੋਣਾਂ ਦਾ ਦੌਰ ਚੱਲ ਰਿਹਾ ਹੈ। ਜੇਕਰ ਹੁਣ ਜਿਵੇਂ ਤੁਸੀਂ ਦੱਸਿਆ ਕਿ ਉਹ ਹੁਣ ਰਿਟਾਇਰ ਹੋ ਗਏ ਨੇ ਅਧਿਕਾਰੀ ਸਾਹਿਬ, ਔਰ ਉਹਨਾਂ ਨੇ ਹੁਣ ਦੋਸ਼ ਲਾਏ ਨੇ, ਜਾਂ ਤਾਂ ਮੌਕੇ ਤੇ ਬੰਦਾ ਦੋਸ਼ ਲਾ ਕੇ ਸਬੂਤ ਪੇਸ਼ ਕਰਦਾ, ਫਿਰ ਤਾਂ ਉਹਦੀ ਕੋਈ ਵੈਲਿਊ ਹੁੰਦੀ ਹੈ ਉਹਨਾਂ ਦੋਸ਼ਾਂ ਦੀ। ਜਿਹੜੇ ਦੋਸ਼ ਆਪਾਂ ਕਹਿੰਦੇ ਆ ਵੀ ਹੁਣ ਚੋਣਾਂ ਦੇ ਦੌਰਾਨ ਇੱਕ ਦੂਜੇ ਦੇ ਉੱਤੇ ਲੱਗਦੇ ਰਹਿੰਦੇ ਨੇ, ਇਹਦੀ ਕੋਈ ਬਹੁਤੀ ਵੈਲਿਊ ਨਹੀਂ ਹੁੰਦੀ। ਸੋ ਇਸ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਦੋਸ਼ ਜਿਹੜੇ ਨੇ ਇੱਦਾਂ ਦੇ, ਉਹ ਚੋਣਾਂ ਦੇ ਮੱਦੇਨਜ਼ਰ ਜਿਹੜੇ ਨੇ ਉਹ ਲੱਗਦੇ ਰਹਿੰਦੇ ਆ, ਹੋਰ ਵੀ ਲੱਗਣਗੇ। ਸੋ ਪਹਿਲੀ ਗੱਲ ਤਾਂ ਇਹਦੇ ਵਿੱਚ ਕੋਈ ਦਮ ਨਹੀਂ ਹੁੰਦਾ। ਦੂਜਾ ਹੈ ਜੇਕਰ ਕਿਸੇ ਵੀ, ਮੈਂ ਇੱਕ ਭੁੱਲਰ ਸਾਹਿਬ ਦੀ ਗੱਲ ਨਹੀਂ ਕਰ ਰਿਹਾ, ਕੋਈ ਵੀ ਮੰਤਰੀ ਹੈ, ਚਾਹੇ ਆਮ ਬੰਦਾ ਹੈ, ਚਾਹੇ ਤੁਸੀਂ ਹੋ ਚਾਹੇ ਮੈਂ ਆ, ਜਦੋਂ ਅਸੀਂ ਕਿਸੇ ਕਮਿਊਨਿਟੀ ਦੇ ਖਿਲਾਫ ਜਾਂ ਕੋਈ ਵੀ ਚਾਹੇ ਇਨਸਾਨੀਅਤ ਹੈ ਉਹਦੇ ਖਿਲਾਫ ਜਾ ਕੇ ਕੋਈ ਇੱਦਾਂ ਦੀ ਟਿੱਪਣੀ ਕਰਦੇ ਹਾਂ, ਉਹ ਇੱਕ ਬਹੁਤ ਹੀ ਨਿੰਦਨਯੋਗ, ਇੱਕ ਮਾੜੀ ਸੋਚ ਦੀ ਨਿਸ਼ਾਨੀ ਹੈ। ਸੋ ਇਸ ਕਰਕੇ ਮੈਂ ਇਹ ਕਹਿ ਸਕਦਾ ਕਿ ਇਹ ਨਿੰਦਨਯੋਗ ਹੈ ਔਰ ਇੱਦਾਂ ਦੀ ਜਿਹੜੀ ਸ਼ਬਦਾਵਲੀ ਹੈ Punjab ਦੇ ਵਿੱਚ, ਕਿਉਂਕਿ Punjab ਦਾ ਇੱਕ ਭਾਈਚਾਰਾ ਐਸਾ ਹੈ ਜਿਹੜਾ ਬਹੁਤ ਹੀ ਸਰਬ ਸਾਂਝਾ ਭਾਈਚਾਰਾ ਹੈ। ਸੋ ਇਸ ਕਰਕੇ ਉਸ ਸਰਬ ਸਾਂਝੇ ਭਾਈਚਾਰੇ ਨੂੰ ਇੱਦਾਂ ਦੀ ਕੋਈ ਜਿਹੜੀ ਟਿੱਪਣੀ ਹੈ ਉਹ ਮਾੜੀ ਗੱਲ ਹੈ ਕਿ ਇਦਾਂ ਦੀ ਟਿੱਪਣੀ ਕਰਕੇ ਉਸ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਇਹ ਬਿਲਕੁਲ ਨਿੰਦਨਯੋਗ ਹੈ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਜਿਵੇਂ ਆਮ ਆਦਮੀ ਪਾਰਟੀ ਦਾ ਇੱਕ ਹੈਗਾ ਕਿ ਜੇਕਰ ਸਾਡੇ ਕਿਸੇ ਵੀ ਬੰਦੇ ਦੇ ਉੱਪਰ ਇਲਜ਼ਾਮ ਲੱਗਦਾ ਤਾਂ ਅਸੀਂ ਤਾਂ ਟਿਕਟ ਵਾਪਸ ਲੈ ਲੈਂਦੇ ਹਾਂ, ਕੀ ਹੁਣ ਵੀ ਕੋਈ ਜਾਂਚ ਹੋਊਗੀ ਇਸ ਗੱਲ ਦੀ, ਸੱਚ ਝੂਠ ਲੋਕਾਂ ਸਾਹਮਣੇ ਆਊਗਾ?
ਬਿਲਕੁਲ ਬਿਲਕੁਲ, ਦੇਖੋ ਮੈਂ ਉਹੀ ਕਹਿਣਾ, ਦੇਖੋ ਇਲਜ਼ਾਮ ਲਾਉਣਾ ਹੋਰ ਚੀਜ਼ ਹੈ, ਇਲਜ਼ਾਮ ਲਾ ਕੇ ਸਬੂਤ ਦੇਣਾ ਉਹ ਚੀਜ਼ ਹੋਰ ਹੈ। ਦੇਖੋ ਇਲਜ਼ਾਮ ਤਾਂ ਤੁਸੀਂ ਮੇਰੇ ਤੇ ਲਾ ਦਿਓ, ਮੈਂ ਤੁਹਾਡੇ ਤੇ ਲਾ ਦੂੰਗਾ, ਉਹਦੀ ਕੋਈ ਵੈਲਿਊ ਨਹੀਂ ਹੈ ਜਿੰਨੀ ਦੇਰ ਸਾਡੇ ਕੋਲ ਕੋਈ ਸਬੂਤ ਨਹੀਂ ਹੈ। ਸੋ ਇਸ ਕਰਕੇ ਜੇਕਰ ਕੋਈ ਸਬੂਤ ਮਿਲੇਗਾ ਆਉਣ ਵਾਲੇ ਸਮੇਂ ਦੇ ਵਿੱਚ, ਇਕੱਲਾ ਭੁੱਲਰ ਸਾਹਿਬ ਦੇ ਉੱਤੇ ਨਹੀਂ, ਕੋਈ ਵੀ, ਚਾਹੇ ਉਹ ਮੰਤਰੀ ਹੈ, ਚਾਹੇ ਉਹ MLA ਹੈ, ਚਾਹੇ ਉਹ MP ਦਾ ਕੈਂਡੀਡੇਟ ਹੈ ਜਾਂ ਹੋਰ ਹੈ, ਉਸ ਨੂੰ ਜਿਵੇਂ ਮਾਨ ਸਾਹਿਬ ਨੇ ਬਾਰ-ਬਾਰ ਇਹ ਗੱਲ ਕਹੀ ਹੈ ਕਿ ਬਖਸ਼ਿਆ ਨਹੀਂ ਜਾਏਗਾ, ਕੋਈ ਰਿਸ਼ਵਤਖੋਰੀ ਦੀ ਕੋਈ ਵੀ ਘਟਨਾ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਕਹਿ ਸਕਦੇ ਹਾਂ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਬੂਤ ਸਾਹਮਣੇ ਆਉਂਦੇ ਨੇ, ਇਕੱਲੇ ਇਲਜ਼ਾਮ ਨਹੀਂ, ਫਿਰ ਮੈਂ ਕਹਾਂਗਾ ਕਿ ਇਲਜ਼ਾਮਾਂ ਨਾਲ ਕੋਈ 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 ਫਰਕ ਨਹੀਂ ਪੈਂਦਾ। ਸੋ ਇਹ ਤਾਂ ਇੱਕ ਦੂਜੇ ਨੂੰ ਛੋਟਾ ਦਿਖਾਉਣ ਲਈ ਹੁੰਦੇ ਆ, ਪਰ ਜੇਕਰ ਕੋਈ ਸਬੂਤ ਸਾਹਮਣੇ ਆਉਣਗੇ ਤਾਂ ਲਾਜ਼ਮੀ ਤੌਰ ਤੇ ਉਹਦੇ ਤੇ ਐਕਸ਼ਨ ਹੋਏਗਾ ਔਰ ਕੈਂਡੀਡੇਟ ਵੀ ਜਿਹੜੇ ਜੇਕਰ ਉਹਨਾਂ ਨੂੰ ਲੱਗੂਗਾ ਕਿ ਕੈਂਡੀਡੇਟ ਦੇ ਵਿੱਚ ਕੋਈ ਦਿੱਕਤ ਹੈਗੀ ਹੈ ਤਾਂ ਉਹ ਵੀ ਬਦਲੇ ਜਾ ਸਕਦੇ ਨੇ। ਇਦਾਂ ਦੀ ਕੋਈ ਹੁਣ ਪਰ ਸੰਭਾਵਨਾਵਾਂ ਮੈਨੂੰ ਬਹੁਤ ਘੱਟ ਲੱਗਦੀਆਂ ਨੇ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, Shiromani Akali Dal ਵੱਲੋਂ ਆਪਣੇ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ, ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਅਨਾਉਂਸ ਕੀਤੇ ਗਏ ਨੇ, ਤੇ ਕਿਵੇਂ ਵੇਖ ਰਹੇ ਹੋ ਸਾਰੀ ਗੱਲਬਾਤ?
ਦੇਖੋ ਜੀ, ਲੋਕਤੰਤਰ ਹੈ, ਆਪਾਂ ਸਾਰੇ ਜਾਣਦੇ ਹਾਂ, ਹਰ ਪਾਰਟੀ ਨੂੰ ਪੂਰਾ ਹੱਕ ਹੈ ਕਿ ਉਹ ਆਪਣੇ ਜੋ ਵੀ ਉਮੀਦਵਾਰ ਉਹਨਾਂ ਨੂੰ ਸੂਟੇਬਲ ਲੱਗਦੇ ਨੇ ਔਰ ਵਿਨਿੰਗ ਕੈਂਡੀਡੇਟਸ ਉਹਨਾਂ ਨੂੰ ਲੱਗਦੇ ਨੇ, ਉਹ ਜ਼ਰੂਰ ਕੋਸ਼ਿਸ਼ ਕਰਦੀ ਹੈ, ਹਰ ਪਾਰਟੀ ਖੜਾ ਕਰਦੀ ਹੈ ਲੋਕਤੰਤਰ ਦੇ ਵਿੱਚ ਆਪਣੇ ਉਮੀਦਵਾਰ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿੰਨੇ ਵੀ ਉਮੀਦਵਾਰ ਅੱਜ Akali-Dal ਬਾਦਲ ਹੋਰਾਂ ਨੇ ਆਪਣੇ ਚੋਣ ਮੈਦਾਨ ਦੇ ਵਿੱਚ ਉਤਾਰੇ ਨੇ, ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦੇਣੀਆਂ ਬਣਦੀਆਂ ਨੇ। ਸੋ ਕਿਉਂਕਿ ਡੈਮੋਕ੍ਰੇਸੀ ਹੈ, ਇਸ ਕਰਕੇ ਸਾਰਿਆਂ ਦਾ ਪੂਰਾ ਹੱਕ ਹੈ ਕਿ ਹਰ ਬੰਦਾ ਜ਼ੋਰ ਲਾਏ ਔਰ ਵੱਧ ਤੋਂ ਵੱਧ ਵੋਟਾਂ ਲਵੇ। ਆਪਾਂ ਤਾਂ ਸ਼ੁਭ ਕਾਮਨਾਵਾਂ ਉਹਨਾਂ ਨੂੰ ਸਾਰਿਆਂ ਨੂੰ ਦੇ ਸਕਦੇ ਹਾਂ। ਸੋ ਇਸ ਕਰਕੇ ਸਾਡੀਆਂ ਸਭ ਨੂੰ ਸ਼ੁਭ ਕਾਮਨਾਵਾਂ, ਜਿੰਨੇ ਵੀ ਕੈਂਡੀਡੇਟਸ ਨੇ, ਚਾਹੇ ਉਹ Akali-Dal ਦੇ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ, ਚਾਹੇ Congress ਦੇ ਹੋਣ, ਚਾਹੇ BJP ਦੇ ਹੋਰ ਕੈਂਡੀਡੇਟਸ ਹੋਣ, ਸੋ ਸਭ ਨੂੰ ਸ਼ੁਭ ਕਾਮਨਾਵਾਂ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਣ, ਸਭ ਨੂੰ ਪੂਰਾ ਹੱਕ ਹੈ ਕਿ ਉਹ ਆਪਣੇ ਜ਼ੋਰ ਨਾਲ ਔਰ ਪੂਰੀ ਤਾਕਤ ਨਾਲ ਚੋਣ ਲੜੇ ਔਰ ਜਿੱਤ ਹਾਸਲ ਕਰੇ। ਸਾਡੀਆਂ ਸਭ ਨੂੰ ਸ਼ੁਭ ਕਾਮਨਾਵਾਂ ਭੰਗੂ ਸਾਹਿਬ।
ਜੀ ਜਿਵੇਂ ਡਾਕਟਰ ਸਾਹਿਬ ਦੇਖੋ ਕਿ ਹਰਸਿਮਰਤ ਕੌਰ ਬਾਦਲ ਨੇ ਬਠਿੰਡਾ ਤੋਂ, ਉਹ ਤਿੰਨ ਵਾਰ MP ਨੇ, ਤੇ ਪਹਿਲੀ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਨਾ ਆਉਣਾ ਕਿਸ ਗੱਲ ਵੱਲ ਇਸ਼ਾਰਾ ਕਰਦਾ?
ਜੀ
ਜਾਂ ਫਿਰ ਇਹ ਵੀ ਹੈ ਕਿ ਪਰਮਪਾਲ ਕੌਰ ਸਿੱਧੂ ਦੀ BJP ਨੇ ਟਿਕਟ ਫਾਈਨਲ ਕਰਤੀ ਬਠਿੰਡਾ ਤੋਂ ਹੀ, ਕਿਸੇ ਵੇਲੇ ਅਨਾਉਂਸਮੈਂਟ ਉਹਨਾਂ ਦੀ ਹੋ ਸਕਦੀ ਹੈ ਟਿਕਟ ਦੀ, ਕੀ ਉਹਦਾ ਇੰਪੈਕਟ ਹੈ? ਪਹਿਲਾਂ Shiromani Akali Dal ਦੇਖਣਾ ਚਾਹੁੰਦੀ ਹੈ ਕਿ ਉੱਧਰ ਕੀ ਹੋਊਗਾ ਜਾਂ ਕੋਈ ਹੋਰ ਗੱਲ ਹੈ? ਜਿਵੇਂ ਦਲਜੀਤ ਚੀਮਾ ਪਹਿਲਾਂ ਅਨੰਦਪੁਰ ਸਾਹਿਬ ਤੋਂ ਤਿਆਰੀ ਕਰ ਰਹੇ ਸੀ ਤੇ ਅਖੀਰ ਦੇ ਵਿੱਚ ਜਾ ਕੇ ਉਹਨਾਂ ਨੂੰ ਗੁਰਦਾਸਪੁਰ ਤੋਂ ਅਨਾਉਂਸ ਕਰਤਾ ਗਿਆ। ਉੱਥੇ ਸੰਗਰੂਰ ਤੋਂ ਕਿਹਾ ਜਾ ਰਿਹਾ ਸੀ ਕਿ ਢੀਂਡਸਾ ਪਰਿਵਾਰ ਦੇ ਫਰਜ਼ੰਦ ਹੈਗੇ ਨੇ ਉਹਨਾਂ ਦੇ ਬੇਟੇ ਪਰਮਿੰਦਰ ਸਿੰਘ ਢੀਂਡਸਾ, ਤੇ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਉਮੀਦਵਾਰ ਬਣਾਇਆ ਜਾ ਸਕਦਾ, ਪਰ ਉੱਥੇ ਇਕਬਾਲ ਸਿੰਘ ਝੁੰਦਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਜੀ ਜੀ।
ਇਹ ਇਸ ਚੀਜ਼ ਨੂੰ ਕਿਵੇਂ ਸਮਝ ਸਕਦੇ ਹਾਂ?
ਦੇਖੋ ਭੰਗੂ ਸਾਹਿਬ, ਹਰ ਪਾਰਟੀ ਆਪਣਾ ਗਣਿਤ ਲਗਾਉਂਦੀ ਹੈ ਚੋਣਾਂ ਦੇ ਵਿੱਚ ਔਰ ਉਸ ਪੂਰੀਆਂ ਕੈਲਕੂਲੇਸ਼ਨਸ ਹੁੰਦੀਆਂ ਨੇ ਕਿ ਕਿਹੜੇ ਕੈਂਡੀਡੇਟ ਨੂੰ ਕਿੰਨੀਆਂ ਵੋਟਾਂ ਮਿਲ ਸਕਦੀਆਂ ਨੇ, ਕਿਵੇਂ ਮਿਲ ਸਕਦੀਆਂ ਨੇ, ਕਿਉਂ ਮਿਲ ਸਕਦੀਆਂ ਨੇ, ਔਰ ਹਰ ਪਾਰਟੀ ਉਸ ਹਿਸਾਬ ਨਾਲ ਆਪਣੇ ਕੈਂਡੀਡੇਟ ਜਿਹੜੀ ਹੈ ਖੜੇ ਕਰਦੀ ਹੈ। ਸੋ ਜਿਵੇਂ ਤੁਸੀਂ ਹਰਸਿਮਰਤ ਬਾਦਲ ਬੀਬੀ ਜੀ ਦਾ ਗੱਲ ਕਰ ਰਹੇ ਹੋ, ਤਾਂ ਹੋ ਸਕਦਾ ਹੈ ਕਿ ਉਹਨਾਂ ਨੂੰ ਲੱਗੇ ਕਿ ਹਜੇ ਬਾਕੀ ਪਾਰਟੀਆਂ ਨੂੰ ਦੇਖਣ ਦੀ ਏ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਹਰਸਿਮਰਤ ਬਾਦਲ ਬਹੁਤ ਹੀ ਇੱਕ ਅਹਿਮ ਕੜੀ ਨੇ Akali-Dal ਬਾਦਲ ਦੇ ਵਿੱਚ, ਕਿਉਂਕਿ ਵੱਡੇ ਬਾਦਲ ਸਾਹਿਬ ਜਦੋਂ ਜਿੰਦਾ ਸੀਗੇ ਤਾਂ ਬਕਾਇਦਾ ਤੌਰ ਤੇ ਉਹ ਬਹੁਤ ਇਸ ਉਹਨਾਂ ਦੀ ਸੀਟ ਨੂੰ, ਬਠਿੰਡੇ ਦੀ ਸੀਟ ਨੂੰ ਬੜੀ ਅਹਿਮੀਅਤ ਦਿੰਦੇ ਸੀਗੇ। ਸੋ Akali-Dal ਲਈ ਬਹੁਤ ਇੰਪੋਰਟੈਂਟ ਸੀਟ ਹੈ, ਚਾਹੇ ਉਹ ਫਰੀਦਕੋਟ ਵਾਲੀ ਟਿਕਟ ਹੋਵੇ, ਚਾਹੇ ਸੁਖਬੀਰ ਬਾਦਲ ਹੋਰਾਂ ਵਾਲੀ ਟਿਕਟ ਜਾਂ ਬੀਬੀ ਹਰਸਿਮਰਤ ਬਾਦਲ ਹੋਰਾਂ ਦੀ। ਬਹੁਤ ਸੋਚ ਸਮਝ ਕੇ ਆਪਣੇ ਕੈਂਡੀਡੇਟ ਖੜੇ ਕਰਨਗੇ ਇਸ ਵਾਰੀ। ਸੋ ਜਿਵੇਂ ਤੁਸੀਂ ਦੱਸ ਰਹੇ ਹੋ, ਚਾਹੇ ਢੀਂਡਸਾ ਸਾਹਿਬ ਸੰਗਰੂਰ ਤੋਂ ਹੋਣ, ਚਾਹੇ ਬਠਿੰਡੇ ਵਾਲੀ ਸੀਟ ਹੋਵੇ, ਸੋ ਇਹ ਡਿਪੈਂਡ ਕਰੇਗਾ ਕਿ ਉਹਨਾਂ ਦੀਆਂ ਗਿਣਤੀਆਂ ਮਿਣਤੀਆਂ ਕੀ ਨੇ, ਕੀ ਉਹ ਸਰਵੇ ਵਗੈਰਾ ਕਰਾ ਕੇ ਉਹ ਕੀ ਜੋ ਰਿਜ਼ਲਟ ਉਹਨਾਂ ਨੂੰ ਨਿਕਲਣਗੇ ਉਹ ਚਾਹੁੰਦੇ ਨੇ। ਸੋ ਇਸ ਕਰਕੇ ਉਮੀਦ ਹੈ, ਔਰ ਚਾਹੇ ਫਿਰੋਜ਼ਪੁਰ ਦੀ ਹੋਵੇ, ਔਰ ਮੈਂ ਇਹੀ ਕਹਿਣਾ ਕਿ ਇਹ ਜਿਹੜੀਆਂ ਸੀਟਾਂ ਨੇ, ਇਹ ਸੀਟਾਂ ਬਹੁਤ ਇੰਪੋਰਟੈਂਟ ਨੇ, ਖਾਸ ਤੌਰ ਤੇ ਜਿਹੜੀਆਂ ਮਾਲਵੇ ਦੀਆਂ ਸੀਟਾਂ ਨੇ ਜਿੰਨੀਆਂ ਵੀ Lok Sabha ਦੀਆਂ, ਉਹ Akali-Dal ਲਈ ਇੱਕ ਕਹਿ ਸਕਦੇ ਹਾਂ ਕਿ ਬਹੁਤ ਇੰਪੋਰਟੈਂਟ ਰਹਿਣਗੀਆਂ, ਕਿਉਂਕਿ Akali-Dal ਦੀ ਸਰਵਾਈਵਲ ਦੀ ਲੜਾਈ ਹੈ ਇਸ ਵੇਲੇ, Akali-Dal ਦੁਬਾਰਾ ਇੱਕ ਆਪਣੀ ਹੋਂਦ ਦੀ ਲੜਾਈ ਲੜ ਰਿਹਾ ਹੈ। ਸੋ ਇਸ ਕਰਕੇ ਬਹੁਤ ਸੋਚ ਸਮਝ ਕੇ ਚਾਹੇ ਬੀਬੀ ਹਰਸਿਮਰਤ ਬਾਦਲ, ਚਾਹੇ ਬਾਕੀ ਕੋਈ ਵੀ ਜਿਹੜੇ ਇਹਨਾਂ ਦੇ ਖਾਸ ਕੈਂਡੀਡੇਟ ਨੇ, ਉਹਨਾਂ ਦੇ ਉੱਤੇ ਬਹੁਤ ਸੋਚ ਸਮਝ ਕੇ ਫੈਸਲੇ ਲਏ ਜਾਣਗੇ। ਭੰਗੂ ਸਾਹਿਬ।
ਜੀ ਬਿਲਕੁਲ। ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਸੰਕਟ ਦੇ ਵਿੱਚ ਘਿਰੀ ਹੋਈ ਹੈ ਦਿੱਲੀ ਦੀ ਲੀਡਰਸ਼ਿਪ ਤੇ ਉੱਥੇ ਹੁਣ ਕੀ ਗੱਲਬਾਤ ਹੈ ਉੱਥੇ ਦੀ?
ਦੇਖੋ, ਆਮ ਆਦਮੀ ਪਾਰਟੀ ਹਮੇਸ਼ਾ ਹੀ, ਜਿਵੇਂ ਆਪਾਂ ਸਾਰੇ ਜਾਣਦੇ ਹਾਂ, ਇੱਕ ਸਟਰਗਲ ਚੋਂ ਨਿਕਲੀ ਹੋਈ ਪਾਰਟੀ ਹੈ ਔਰ ਜਿੰਨਾ ਸਟਰਗਲ ਲੜੇਗੀ, ਜਿੰਨਾ ਸੰਘਰਸ਼ ਕਰੇਗੀ, ਤੁਸੀਂ ਪਿਛਲਾ ਇਤਿਹਾਸ ਦੇਖੋ ਪਿਛਲੇ 10 ਸਾਲਾਂ ਦਾ, ਜਿੰਨਾ ਸੰਘਰਸ਼ ਕੀਤਾ ਪਾਰਟੀ ਨੇ ਓਨਾ ਹੀ ਅੱਗੇ ਵਧੀ ਹੈ। ਸੋ ਇਸ ਕਰਕੇ ਮੈਂ ਇਹ ਮੰਨਦਾ ਕਿ ਇੱਕ ਚੰਗਾ ਸ਼ੁਭ ਸ਼ਗਨ ਆਮ ਆਦਮੀ ਪਾਰਟੀ ਦੇ ਲਈ ਕਹਿ ਸਕਦੇ ਹਾਂ ਕਿ ਬਹੁਤ ਵਧੀਆ ਮੌਕਾ BJP ਉਹਨਾਂ ਨੂੰ ਦੇ ਰਹੀ ਹੈ ਔਰ ਲੋਕਾਂ ਦੇ ਵਿੱਚ ਜਾਣ ਦਾ, ਲੋਕਾਂ ਦੇ ਵਿੱਚ ਹਮਦਰਦੀ ਪ੍ਰਗਟ ਕਰਨ ਦਾ ਇੱਕ ਮੌਕਾ ਚੰਗਾ ਮਿਲ ਰਿਹਾ ਆਮ ਆਦਮੀ ਪਾਰਟੀ ਨੂੰ। ਸੋ ਇਹਦਾ ਫਾਇਦਾ Lok Sabha ਦੇ ਵਿੱਚ ਬਹੁਤ ਜ਼ਿਆਦਾ ਹੋਣ ਦੀਆਂ ਸੰਭਾਵਨਾਵਾਂ ਆਪਾਂ ਪਹਿਲਾਂ ਵੀ ਦੱਸਦੇ ਰਹੇ ਹਾਂ ਕਿ ਘੱਟੋ ਘੱਟ 50 ਸੀਟਾਂ ਦੇ ਉੱਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਉੱਤਰੀ ਭਾਰਤ ਦੀਆਂ 50 ਸੀਟਾਂ ਨੇ ਉਹਨਾਂ ਦੇ ਉੱਤੇ Kejriwal ਦੀ ਗ੍ਰਿਫਤਾਰੀ ਦਾ ਜਾਂ ਬਾਕੀ ਜਿਹੜੀ ਲੀਡਰਸ਼ਿਪ ਦੀ ਗ੍ਰਿਫਤਾਰੀ ਦਾ ਅਸਰ ਜ਼ਰੂਰ ਪਏਗਾ। ਸੋ ਇਹੀ ਕਹਿ ਸਕਦੇ ਹਾਂ ਕਿ ਇੱਕ ਚੰਗਾ ਜਿਹੜਾ ਹੈਗਾ ਆਮ ਆਦਮੀ ਪਾਰਟੀ ਦੇ ਲਈ ਸ਼ਗਨ, ਇਹ ਬਹੁਤ ਵਧੀਆ ਮੌਕਾ ਉਹਨਾਂ ਨੂੰ ਮਿਲਿਆ। ਸੋ ਇਸ ਕਰਕੇ ਜਿੰਨਾ ਜਿੰਨਾ ਉਹਨਾਂ ਦੇ ਉੱਤੇ ਤਸ਼ੱਦਦ ਹੋਏਗਾ ਔਰ ਉਹਨਾਂ ਦੇ ਲੀਡਰਾਂ ਨੂੰ ਜੇਲ੍ਹਾਂ 'ਚ ਡੱਕਿਆ ਜਾਏਗਾ, ਓਨਾ ਓਨਾ ਹੀ ਫਾਇਦਾ ਆਮ ਆਦਮੀ ਪਾਰਟੀ ਨੂੰ ਮਿਲਦਾ ਨਜ਼ਰ ਆ ਰਿਹਾ ਹੈ। ਭੰਗੂ ਸਾਹਿਬ,
ਜਿਹੜੇ ਬਾਕੀ ਰਹਿੰਦੇ ਕੈਂਡੀਡੇਟ ਆਮ ਆਦਮੀ ਪਾਰਟੀ ਕਦੋਂ ਅਨਾਉਂਸ ਕਰ ਸਕਦੀ ਹੈ ਡਾਕਟਰ ਸਾਹਿਬ?
ਹਾਂ, ਮੇਰਾ ਖਿਆਲ ਹੈ ਕਿ ਜਿਵੇਂ ਬਾਰ-ਬਾਰ ਕਿਹਾ ਜਾ ਰਿਹਾ ਹੈ 16 ਤਰੀਕ ਤੱਕ ਬਾਕੀ ਵੀ ਜਿਹੜੇ ਕੈਂਡੀਡੇਟਸ ਨੇ ਉਹ ਅਨਾਉਂਸ ਹੋ ਜਾਣਗੇ ਔਰ ਮੇਰਾ ਖਿਆਲ ਹੈ ਦੋ ਕੁ ਦਿਨ ਦੀ ਗੱਲ ਹੈ। ਸੋ ਇੰਤਜ਼ਾਰ ਦੀਆਂ ਘੜੀਆਂ ਲਗਭਗ ਖਤਮ ਹੀ ਹੋ ਚੁੱਕੀਆਂ ਨੇ ਔਰ ਜਲਦੀ ਅਨਾਉਂਸਮੈਂਟ ਹੋਣ ਵਾਲੀ ਹੈ ਭੰਗੂ ਸਾਹਿਬ।
ਜੀ, ਕੁਛ ਕੁ ਗੱਲਾਂ ਚੱਲਦੀਆਂ ਨੇ ਡਾਕਟਰ ਸਾਹਿਬ, ਕਹਿੰਦੇ ਕਿ ਆਮ ਆਦਮੀ ਪਾਰਟੀ ਕੋਲੇ ਹੁਣ ਵੱਡੇ ਫੇਸ ਤਾਂ ਹੈ ਨਹੀਂ ਕਿ ਸਾਰੇ Punjab ਦੇ ਵਿੱਚ Lok Sabha ਚੋਣਾਂ ਦਾ ਪ੍ਰਚਾਰ ਕਰ ਸਕਣ, ਕਿ ਜਿਵੇਂ ਜਿਹੜੇ ਵੱਡੇ ਫੇਸ ਹੈ ਸੀ ਉਹ Lok Sabha ਦੇ ਵਿੱਚ ਟਿਕਟਾਂ ਦਿੱਤੀਆਂ, ਆਪਣੇ ਹਲਕੇ ਤੱਕ ਮਹਿਦੂਦ ਹੋ ਗਏ ਉਹ। ਦੂਜੇ ਪਾਸੇ ਮਾਨ ਸਾਹਿਬ ਵਿਰੋਧੀ ਕਹਿੰਦੇ ਕਿ ਬਾਹਰ ਹੀ ਰਹਿੰਦੇ ਨੇ ਜ਼ਿਆਦਾ, ਕਿ ਉਸ ਤਰੀਕੇ ਨਾਲ ਵੱਡੇ ਫੇਸ ਨਹੀਂ ਹੈ ਜਿਹੜੇ Punjab ਦੇ ਵਿੱਚ ਪ੍ਰਚਾਰ ਕਰ ਸਕਣ।
ਦੇਖੋ, ਜਿੱਥੋਂ ਤੱਕ ਆਮ ਆਦਮੀ ਪਾਰਟੀ ਦਾ ਸੰਬੰਧ ਹੈ, ਕਦੇ ਵੀ ਚਾਹੇ ਪਿਛਲੇ ਆਪਾਂ 10-12 ਸਾਲਾਂ ਤੋਂ ਇਹਦਾ ਇਤਿਹਾਸ ਦੇਖੀਏ ਤਾਂ ਵੱਡੇ ਫੇਸਾਂ ਨਾਲ ਤਾਂ ਕਦੇ ਵੀ ਇਹਨਾਂ ਨੇ ਚੋਣਾਂ ਜਿੱਤੀਆਂ ਹੀ ਨਹੀਂ। ਤੁਸੀਂ ਦੇਖੋ ਵੀ ਜਿਹੜੇ 92 ਸੀਟਾਂ ਮਿਲੀਆਂ ਨੇ ਪਿਛਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕੀ ਉਹ ਵੱਡੇ ਫੇਸਾਂ ਕਰਕੇ ਮਿਲੀਆਂ? ਨਹੀਂ। ਸੋ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਫੇਸਾਂ ਕਰਕੇ ਆਮ ਆਦਮੀ ਕਦੇ ਲੜੀ ਨਹੀਂ ਹੈ, ਨਾ ਉਹਦਾ ਕੋਈ ਏਜੰਡਾ ਹੈ ਕਿ ਵੱਡੇ ਫੇਸਾਂ ਨੂੰ ਅੱਗੇ ਕਰੋ ਤੇ ਉਹਨਾਂ ਦੇ ਰਾਹੀਂ ਚੋਣਾਂ ਜਿੱਤੋ। ਇੱਦਾਂ ਦੀ ਕੋਈ ਹੁਣ ਵੀ ਸੰਭਾਵਨਾਵਾਂ ਨਹੀਂ ਲੱਗਦੀਆਂ। ਸੋ ਇਸ ਕਰਕੇ ਜਦੋਂ ਨਾ ਹੀ ਆਮ ਆਦਮੀ ਹੈ ਤਾਂ ਆਮ ਆਦਮੀ ਹੀ ਜਿਹੜੇ ਕੈਂਡੀਡੇਟ ਬਾਕੀ ਵੀ ਜਿਹੜੀਆਂ ਚੋਣਾਂ ਹੋਣਗੀਆਂ ਉਹਨਾਂ ਦੇ ਵਿੱਚ ਜਿਹੜੀਆਂ ਸੀਟਾਂ ਰਹਿ ਗਈਆਂ ਉਹਨਾਂ ਦੇ ਵਿੱਚ ਆਮ ਕੈਂਡੀਡੇਟ ਹੀ ਆਉਣਗੇ। ਸੋ ਆਮ ਆਦਮੀਆਂ ਦੀ ਪਾਰਟੀ ਹੈ, ਤਾਂ ਆਮ ਹੀ ਕੈਂਡੀਡੇਟ ਔਰ ਆਮ ਲੋਕ ਹੀ ਪ੍ਰਚਾਰ ਕਰਨਗੇ। ਸੋ ਇਸ ਕਰਕੇ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸਟਾਰ ਪ੍ਰਚਾਰਕ ਜਾਂ ਇੱਦਾਂ ਦੇ ਵੱਡੇ ਕੈਂਡੀਡੇਟਾਂ ਤੋਂ ਲੋਕ ਖਹਿੜਾ ਛੁਡਾਉਣਾ ਚਾਹੁੰਦੇ ਨੇ ਮੈਨੂੰ ਲੱਗਦਾ ਹੁਣ, ਜਿਹੜੇ ਤੁਸੀਂ ਦੱਸ ਰਹੇ ਹੋ ਕਿ ਫਲਾਣੇ ਜਿਹੜੇ ਰਵਾਇਤੀ ਪਾਰਟੀਆਂ ਦੇ ਵੱਡੇ ਚਿਹਰੇ ਨੇ, ਉਹਨਾਂ ਤੋਂ ਲੋਕ ਇਸ ਵੇਲੇ ਅੱਕੇ ਅੱਕੇ ਹੋਏ ਹੈ।
ਜੀ
ਸੋ ਉਮੀਦ ਹੈ ਕਿ ਜਿਹੜੇ ਆਮ ਲੋਕਾਂ ਨੂੰ, ਜਿਹੜੇ ਆਮ ਘਰਾਂ ਚੋਂ ਆਉਣਗੇ, ਉਹਨਾਂ ਨੂੰ ਲੋਕ ਚੁਣਨਗੇ ਔਰ ਮੁੱਦਿਆਂ ਦੀ ਜਿਹੜੀ ਰਾਜਨੀਤੀ ਹੈ ਉਹਨਾਂ ਨੂੰ ਤਰਜੀਹ ਦੇਣਗੇ। ਸੋ ਮੁੱਦਿਆਂ ਦੇ ਉੱਤੇ ਜਿਹੜੀ ਹੈਗੀ ਚੋਣ ਲੜੀ ਜਾਣੀ ਚਾਹੀਦੀ ਹੈ, ਨਾ ਕਿ ਚਿਹਰਿਆਂ ਦੇ ਉੱਤੇ, ਕਿਉਂਕਿ ਚਿਹਰੇ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਪਰ ਮੁੱਦੇ ਜਿਹੜੇ ਨੇ ਸਮਾਜ ਨੂੰ ਜਾਂ ਸਾਡੇ ਮੁਲਕ ਨੂੰ ਜਾਂ ਸਾਡੀ ਸਟੇਟ ਨੂੰ ਅੱਗੇ ਲੈ ਕੇ ਜਾ ਸਕਦੇ ਆ। ਭੰਗੂ ਸਾਹਿਬ,
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਦੇ ਲਈ, ਧੰਨਵਾਦ।
Thank you, ਮਿਹਰਬਾਨੀ, ਸ਼ੁਕਰੀਆ ਜੀ।
ਜੀ ਸ਼ੁਕਰੀਆ ਡਾਕਟਰ ਸਾਹਿਬ।